ਸਾਡਾ 60 ਸ਼ਹਿਰਾਂ ਦੇ 12 ਸਟੇਟਾਂ 'ਚ ਸਾਡਾ ਸੰਗਠਨ ਕੰਮ ਕਰ ਰਿਹਾ। ਅਸੀਂ ਲਗਭਗ ਲਗਭਗ ਹਰ ਜ਼ਿਲ੍ਹੇ ਦੇ ਵਿੱਚ ਸਾਡਾ ਇੱਕ ਨੰਬਰ ਜਾਰੀ ਕਰਾਂਗੇ। ਜੇ ਕਿਸੇ ਨੂੰ ਕੋਈ ਡਰ ਭੈ ਹੈ, ਉਹ ਸਾਡੇ ਸ਼ਿਵ ਸੈਨਾ ਹਿੰਦ ਦੇ ਅਹੁਦੇਦਾਰਾਂ ਨਾਲ ਸੰਪਰਕ ਕਰੇ। ਸਾਡੇ ਅਹੁਦੇਦਾਰ ਪ੍ਰਸ਼ਾਸਨ ਦੀ ਮਦਦ ਨਾਲ ਤੁਹਾਨੂੰ ਜਿਹੜੀ ਹੈ ਸੁਰੱਖਿਆ ਮੁਹੱਈਆ ਕਰਾਉਣ ਦੀ ਪੂਰੀ ਕੋਸ਼ਿਸ਼ ਕਰਨਗੇ।
ਪਤਾ ਲੱਗਿਆ ਕਿ ਹਰ ਸ਼ਹਿਰ ਦੇ ਪੱਧਰ ਤੇ ਗੈਂਗਸਟਰਾਂ ਦੇ ਖਿਲਾਫ ਰੈਲੀਆਂ ਕਰਨ ਜਾ ਰਹੇ ਹੋ, ਕਿਆ ਤੁਹਾਨੂੰ ਨਹੀਂ ਡਰ ਲੱਗ ਰਿਹਾ ਰੈਲੀਆਂ ਕਰੋਗੇ ਜੀ?
ਸਾਨੂੰ ਕਿਸੇ ਦਾ ਡਰ।
ਕਈ ਵਾਰ ਤੁਹਾਨੂੰ ਵੀ ਧਮਕੀਆਂ ਆ ਚੁੱਕੀਆਂ ਨੇ ਜੀ।
ਦੇਖੋ ਜੀ, ਜਿਹੜੇ ਆ ਗੋਲਡੀ ਬਰਾੜ, ਇਹ ਜਿਹੜਾ ਆ ਜਿੰਨੇ ਵੀ ਤੁਰੇ ਫਿਰਦੇ ਲੱਡੂ ਪ੍ਰਸਾਦ ਜਿੰਨੇ ਵੀ ਹੈਗੇ ਆ, ਸਾਨੂੰ ਇਹਨਾਂ ਦਾ ਕੋਈ ਡਰ ਨਹੀਂ। ਇਹ ਆਪ ਡਰੇ ਹੋਏ ਆ। ਦੇਖੋ, ਆਪ ਤਰੀਕਾਂ ਦੇ ਕਿੰਨੇ ਡਰਪੋਕ ਕਿਸਮ ਦੇ ਬੰਦੇ ਆ। ਆਪ ਇਹਨਾਂ ਦੀ ਜਦੋਂ ਪੰਜਾਬ 'ਚ ਤਰੀਕ ਹੁੰਦੀ ਆ ਤਾਂ ਕਦੇ ਕੋਈ ਕੋਰਟ 'ਤੇ ਰਿਟ ਪਾਉਂਦਾ ਜੀ, ਇਹ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਦਿਓ ਜੀ, ਇਹ ਸਾਨੂੰ ਬੁਲਟ ਗੱਡੀਆਂ ਤੋਂ ਪੇਸ਼ ਕਰਾਓ, ਨਹੀਂ ਪੇਸ਼ ਕਰਾਓ। ਜਦ ਕਿ ਸਾਡੇ ਵੱਲੋਂ, ਮੇਰੇ ਖੁਦ ਵੱਲੋਂ, ਸਾਡੇ ਸੰਗਠਨ ਦੇ ਧਰਮ ਗੁਰੂ ਰੰਜਨ ਸ਼ਾਸਤਰੀ ਜੀ ਵੱਲੋਂ ਇੱਕ ਪੱਤਰ ਲਿਖਿਆ ਹੋਇਆ ਕਿ ਜਿੰਨੇ ਵੀ ਇਹ ਗੈਂਗਸਟਰ ਨੇ, ਇਹਨਾਂ ਨੂੰ ਵੀਡੀਓ ਕਾਨਫਰੈਂਸਿੰਗ ਰਾਹੀਂ ਪੇਸ਼ ਕੀਤਾ ਜਾਵੇ। ਅਸੀਂ ਮਾਨਯੋਗ ਹਾਈ ਕੋਰਟ ਵਿੱਚ ਬਹੁਤ ਜਲਦੀ ਇੱਕ ਰਿਟ ਪਟੀਸ਼ਨ ਪਾ ਰਹੇ ਹਾਂ, ਸਾਡੇ ਐਡਵੋਕੇਟ ਅਮਿਤ ਘਈ ਜੀ ਨੇ, ਸਾਡੇ ਨੈਸ਼ਨਲ ਪ੍ਰੈਜ਼ੀਡੈਂਟ ਨੇ ਯੂਥ ਵਿੰਗ ਦੇ, ਉਹਨਾਂ ਵੱਲੋਂ ਕਿ ਜਿੰਨੇ ਗੈਂਗਸਟਰ ਨੇ ਇਹਨਾਂ ਦੀ ਡੇ ਟੂ ਡੇ ਹੀਅਰਿੰਗ ਹੋਵੇ, ਫਾਸਟ ਟਰੈਕ ਤੇ ਨਾ ਕੇਸ ਚੱਲਣ, ਤਾਂ ਕਿ ਜਿਹੜੇ ਲਾਰੈਂਸ ਬਿਸ਼ਨੋਈ ਵਰਗੇ ਜਿੰਨੇ ਬਲੂੰਗੜੇ ਤੁਰੇ ਫਿਰਦੇ ਆ, ਜਿਹੜੇ ਕਿ ਹਰ ਗੱਲ ਤੇ ਬਿਨਾਂ ਮਤਲਬ ਕਤਲ ਕਰਾ ਦਿੰਦੇ। ਜੇ ਕੋਈ ਬੱਚਾ ਸੁਧਰਦਾ ਵੀ ਹੈ, ਆ ਚੰਡੀਗੜ੍ਹ ਦੇ ਵਿੱਚ ਹੁਣ 3-4 ਦਿਨ ਪਹਿਲਾਂ ਇੱਕ ਕੋਈ ਮੁੰਡਾ ਸੀ, ਹੋ ਸਕਦਾ ਪਹਿਲਾਂ ਗਲਤ ਰਾਹ ਤੇ ਸੀਗਾ, ਸੁਧਰਿਆ ਸੀ, ਮੈਰਿਜ ਕਰਵਾ ਲਈ ਸੀ, ਅੱਛੇ ਰਾਹ 'ਚ ਤੁਰਿਆ ਸੀ, ਉਹਨੂੰ ਮਰਵਾਤਾ। ਕਿਉਂਕਿ ਇਹਨਾਂ ਲੋਕਾਂ ਦਾ ਬਿਜ਼ਨਸ ਹੈ ਦਹਿਸ਼ਤ ਫੈਲਾਉਣਾ। ਤੇ ਸ਼ਿਵ ਸੈਨਾ ਹਿੰਦ ਸਾਡੇ ਖੂਨ ਦੇ ਵਿੱਚ ਹੀ ਹੈ, ਜਿਹੜੇ ਬੰਦੇ ਗਲਤ ਨੇ ਉਹਦੇ ਨਾਲ ਟਾਕਰਾ ਕਰਨਾ ਅਸੀਂ, ਚਾਹੇ ਕੋਈ ਵੀ। ਜਿਹੜੀ ਤੁਸੀਂ ਗੱਲ ਕਰ ਰਹੇ ਹੋ ਡਰ ਭੈ ਦੀ, ਮੌਤ ਪੱਤਰਕਾਰ ਸਾਹਿਬ ਇੱਕ ਦਿਨ ਆਉਣੀ ਆ, ਸਭ ਦੀ ਆਉਣੀ ਆ। ਕਿਸੇ ਦੀ ਐਕਸੀਡੈਂਟ ਨਾਲ ਆਉਣੀ ਆ, ਕਿਸੇ ਦੀ ਹਾਰਟ ਅਟੈਕ ਨਾਲ ਆਉਣੀ ਆ, ਕਿਸੇ ਦੀ ਬਿਮਾਰੀ ਨਾਲ ਆਉਣੀ ਆ। ਮੈਂ ਤਾਂ ਆਪਣੇ ਘਰਦਿਆਂ ਨੂੰ ਕਿਹਾ ਹੋਇਆ ਵੀ ਜੇ ਤਾਂ ਨੈਚੁਰਲ ਮੌਤ ਮਰਿਆ ਕੋਈ, ਵੈਸੇ ਜਿਵੇਂ ਬਿਮਾਰੀ ਨਾਲ ਜਾਂ ਜਿਵੇਂ ਉਮਰ ਕੱਟ ਕੇ, ਫੇਰ ਤਾਂ ਜਿਹੜਾ ਭੋਗ ਵਗੈਰਾ ਸਾਰਾ ਕੁਝ ਕਰਿਓ। ਜੇ ਕਿਤੇ ਨਾ ਗੈਂਗਸਟਰਾਂ ਦੀ ਜਾਂ ਅੱਤਵਾਦੀਆਂ ਦੀ ਗੋਲੀ ਨਾਲ ਜੇ ਮੈਂ ਮਰਿਆ, ਜਾਂ ਸਾਡੇ ਕਈ ਪੱਤਰਕਾਰੀਆਂ ਨੇ ਕਿਹਾ ਹੋਇਆ, ਮਰੇ ਤਾਂ ਕੋਈ ਦੁੱਖ ਪ੍ਰਗਟ ਕਰਨ ਦੀ ਲੋੜ ਨਹੀਂ ਹੈ, ਕੋਈ ਮੇਰੇ ਘਰੇ ਆ, ਮੇਰਾ ਭੋਗ ਪਾਉਣ ਦੀ ਲੋੜ ਨਹੀਂ, ਖੁਸ਼ੀਆਂ ਮਨਾਇਓ ਕਿ ਆਪਣਾ ਬੱਚਾ ਵਧੀਆ ਕੰਮ ਗਿਆ। ਇਹਨਾਂ ਦੀ ਐਸੀ ਤੈਸੀ, ਬਿਨਾਂ ਮਤਲਬ ਤੇ ਇਹਨਾਂ ਪੰਜਾਬ ਦਾ ਮਾਹੌਲ ਖਰਾਬ ਕੀਤਾ ਹੋਇਆ। ਜਿਹੜੇ ਬੰਦੇ ਕੋਈ ਸਵਿਗੀ 'ਚ ਕੰਮ ਕਰ ਰਿਹਾ, ਕੋਈ ਸਹੀ ਕੰਮ ਕਰ ਰਿਹਾ, ਉਹਨਾਂ ਨੂੰ ਦੇਖੋ ਨਾ, ਇਹ ਚੱਕ ਕੇ ਫੋਨ ਇੱਕ ਬੰਦੇ ਨੂੰ ਜਿਹਨੇ ਫਿਰੌਤੀ ਨਹੀਂ ਦਿੱਤੀ ਨੂੰ ਮਰਵਾ ਦਿੰਦੇ, ਕੀ ਕਸੂਰ ਆ? ਇੱਕ ਕੱਪੜਾ ਵਪਾਰੀ ਜਿਹੜਾ ਅਬੋਹਰ ਦੇ ਦਰਜੀ ਸੀਗਾ, ਉਹਨੇ ਇੰਨਾ ਹੀ ਕਿਹਾ ਸੀ ਕਿਹੜਾ ਬਿਸ਼ਨੋਈ, ਚੱਕ ਕੇ ਉਹਨੂੰ ਮਾਰਤਾ। ਨਕੋਦਰ 'ਚ ਟਿੰਮੀ ਸੀ, ਕੱਪੜਾ ਵਪਾਰੀ, ਕੱਪੜੇ ਦਾ ਕੰਮ ਕਰਦਾ ਸੀਗਾ, ਉਹਨੂੰ ਮਾਰਤਾ ਤੇ ਗਨਮੈਨ ਨੂੰ ਮਾਰਤਾ। ਦੂਜੇ ਪਾਸੇ ਕੁਝ ਲੋਕ ਜਿਹੜੇ ਆ ਰੈਲੀਆਂ ਕਰਦੇ, ਪਿੱਛੇ ਜਿਹੇ ਇੱਕ ਮਾਹੌਲ ਹੁਸ਼ਿਆਰਪੁਰ 'ਚ ਘਟਨਾ ਹੋਈ ਆ, ਜਿਹਦੇ ਵਿੱਚ ਬੜੀ ਮਾੜੀ ਘਟਨਾ, ਉਸ ਘਟਨਾ 'ਚ ਮੈਂ ਕਹਿੰਦਾ ਵੀ ਜਿੰਨੀ ਨਿੰਦਾ ਕੀਤੀ ਜਾਵੇ ਘੱਟ ਆ। ਉਹ 'ਚ ਇੱਕ ਪ੍ਰਵਾਸੀ ਵਿਅਕਤੀ ਨੇ ਬੱਚੇ ਨਾਲ ਗਲਤ ਕੰਮ ਕੀਤਾ, ਮੈਂ ਕਹਿੰਦਾ ਉਹਨੂੰ ਦੁਨੀਆ ਦੀ ਸਭ ਤੋਂ ਗੰਦੀ ਸਜ਼ਾ ਦਿਓ। ਪਰ ਨਾਅਰੇ ਕੀ ਲੱਗੇ? ਪ੍ਰਵਾਸੀ ਭਜਾਓ, ਪੰਜਾਬ ਬਚਾਓ। ਜਦ ਕਿ ਨਾਅਰੇ ਲੱਗਣੇ ਚਾਹੀਦੇ ਸੀ ਕ੍ਰਿਮੀਨਲ ਭਜਾਓ, ਪੰਜਾਬ ਬਚਾਓ। ਹੁਣ ਜਲੰਧਰ ਦੇ ਵਿੱਚ ਘਟਨਾ ਹੋਈ ਹੈ, ਸਭ ਦੇ ਮੂੰਹ ਤੇ ਤਾਲੇ ਲੱਗ ਗਏ ਜਿਹੜੇ ਕਹਿੰਦੇ ਸੀ ਪ੍ਰਵਾਸੀ ਭਜਾਉਣ, ਕਿਹਨੂੰ ਭਜਾਣਗੇ?
ਜੇ ਗੱਲ ਕਰੀਏ ਗੋਲਡੀ ਬਰਾੜ ਜਿਹਨੇ ਗੰਦ ਪਾਇਆ ਵਿਦੇਸ਼ 'ਚ ਬੈਠ ਕੇ, ਜੱਗੂ ਭਗਵਾਨਪੁਰੀਏ ਨੇ ਗੰਦ ਪਾਇਆ, ਜਿੰਨੇ ਵੀ ਆ ਗਏ ਆ ਬਾਹਰ ਬੈਠੇ ਆ ਚੱਠੇ ਪੱਟੇ ਜਿੰਨੇ ਵੀ ਆ, ਕੋਈ ਲੰਡਾ ਆ, ਲੰਕਾ ਲੰਡਾ, ਜਿੰਨੇ ਪੁੱਠੇ ਸਿੱਧੇ ਨਾਂ ਜਿਹੜੇ ਹੈਗੇ ਆ, ਇਹ ਕਿਹੜੀ ਕੌਮ ਤੋਂ ਬਿਲੋਂਗ ਕਰਦੇ ਨੇ, ਕਿਹੜੀ ਜਾਤੀ ਤੋਂ ਬਿਲੋਂਗ ਕਰਦੇ ਨੇ? ਉਹਨਾਂ ਨੂੰ ਵੀ ਆਪਾਂ ਕਹਾਂਗੇ ਪੰਜਾਬ ਤੋਂ ਬਚਾਓ? ਨਹੀਂ, ਕਿਉਂਕਿ ਕਿਸੇ ਪਰਿਵਾਰਿਕ ਬੰਦੇ ਦਾ ਵੀ ਕਸੂਰ ਨਹੀਂ ਹੁੰਦਾ। ਜੇ ਕੋਈ ਜਿਹੜਾ ਗਲਤ ਕੰਮ ਕਰਦਾ ਉਹਦਾ ਕਸੂਰ ਆ, ਉਹਨੂੰ ਸਜ਼ਾ ਦਿਓ।
ਨਿਸ਼ਾਂਤ ਜੀ, ਤੁਸੀਂ